ਜਦੋਂ ਧਰਤੀ ਨੇ ਪੁਕਾਰ ਕੀਤੀ ਕਿ ਹੇ ਅਕਾਲ ਪੁਰਖ, ਮੇਰੇ ਕੋ ਹੁਣ ਪਾਪਾਂ ਦਾ ਭਾਰ ਸਹਿਆ ਨਹੀਂ ਜਾਂਦਾ, ਧਰਤੀ ਤੇ ਪਾਪ ਬਹੁਤ ਵੱਧ ਗਿਆ ਹੈ, ਰਾਜੇ ਪਾਪ ਕਮਾਵਦੇ, ਰਾਜੇ ਵੀ ਪਾਪ ਕਰਨ ਲੱਗ ਪਏ ਨੇ, ਜਿਨ੍ਹਾਂ ਨੇ ਪ੍ਰਜਾ ਦੀ ਰੱਖਿਆ ਕਰਨੀ ਸੀ ਉਹੀ ਹੀ ਪਾਪ ਕਰਨ ਲੱਗ ਪਏ। ਉਲਟੀ ਵਾੜ ਖੇਤ ਕੋ ਖਾਈ, ਖੇਤ ਦੇ ਰਖਵਾਲੇ ਹੀ ਖੇਤ ਨੂੰ ਖਾਣ ਲੱਗ ਪਏ ਨੇ, ਤੇ ਹੁਣ ਮੇਰੇ ਕੋ ਭਾਰ ਨਹੀਂ ਸਹਿਆ ਜਾਂਦਾ। ਤੇ ਅਕਾਲ ਪੁਰਖ ਕਹਿੰਦੇ ਨੇ, ਧਰਤੀਏ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਹੁਣ ਮੈਂ ਖੁਦ ਆਪ ਹੀ ਆਉਂਗਾ ਇਹ ਭਾਰ ਹੌਲਾ ਕਰਨ ਵਾਸਤੇ, ਤੂੰ ਫਿਕਰ ਨਾ ਕਰ। ਤੋ ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ ਅਕਾਲ ਪੁਰਖ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜਦੋਂ ਆਏ ਫਿਰ ਕਲਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ, ਕਲ ਤਾਰਣ ਗੁਰ ਨਾਨਕ ਆਇਆ, ਕਲ ਤਾਰਣ ਗੁਰ ਨਾਨਕ ਆਇਆ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਸਾਰੀਆਂ ਸੰਗਤਾਂ ਸ਼ਬਦ ਵਿੱਚ ਧਿਆਨ ਜੋੜ ਕੇ ਨਾਲ ਨਾਲ ਬੋਲਣ ਦੀ ਖੇਚਲ ਕਰੋ, ਕਿਉਂਕਿ ਜੇ ਮਗਰ ਮਗਰ ਬੋਲਾਂਗੇ ਤੇ ਪਹਿਲਾਂ ਅਸੀਂ ਸੁਣਾਂਗੇ ਤੇ ਫੇਰ ਹੀ ਬੋਲਾਂਗੇ। ਸਾਡਾ ਧਿਆਨ ਸ਼ਬਦ ਵਿੱਚ ਹੋਏਗਾ ਤੇ ਅਸੀਂ ਬੋਲ ਸਕਦੇ ਹਾਂ। ਇਹ ਨਾ ਹੋਵੇ ਵੀ ਅਸੀਂ ਬੋਲਦੇ ਰਹੀਏ, ਤੁਸੀਂ ਵੈਸੇ ਬੈਠੇ ਰਹੋ।
ਜ਼ਬਾਨ ਦੇ ਨਾਲ ਬੋਲਣ ਦੇ ਨਾਲ ਜ਼ਬਾਨ ਪਵਿੱਤਰ ਹੁੰਦੀ ਹੈ। ਕੰਨਾਂ ਦੇ ਨਾਲ ਸੁਣਨ ਨਾਲ ਗੁਰਬਾਣੀ, ਕੰਨ ਸੁਣਨ ਕੰਨ ਪਵਿੱਤਰ ਹੁੰਦੇ ਨੇ। ਅੱਖਾਂ ਦੇ ਨਾਲ ਸਾਧ ਸੰਗਤ ਦੇ ਦਰਸ਼ਨ, ਗੁਰੂ ਦੇ ਦਰਸ਼ਨ, ਅੱਖਾਂ ਪਵਿੱਤਰ ਹੋ ਜਾਂਦੀਆਂ। ਸੰਗਤ ਵਿੱਚ ਆਣ ਕੇ ਸਾਰਾ ਸਰੀਰ ਪਵਿੱਤਰ ਹੋ ਜਾਂਦਾ ਹੈ। ਸੋ ਆਪ ਜੀ ਕਿਰਪਾ ਕਰਨੀ, ਸਾਰਿਆਂ ਦੀ ਹਾਜ਼ਰੀ ਸਤਿਗੁਰਾਂ ਦੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਸਾਡੀ ਲੱਗ ਜਾਵੇ। ਨਾਲ ਨਾਲ ਮਗਰ ਮਗਰ ਬੋਲਣ ਦੀ ਖੇਚਲ ਕਰਨੀ। ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਨ ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਪਿਤਾ ਕਲਿਆਣ ਦਾਸ ਜੀ, ਧੰਨ ਧੰਨ ਪਿਤਾ ਕਲਿਆਣ ਦਾਸ ਜੀ, ਧੰਨ ਧੰਨ ਪਿਤਾ ਕਲਿਆਣ ਦਾਸ ਜੀ, ਧੰਨ ਧੰਨ ਪਿਤਾ ਕਲਿਆਣ
ਦਾਸ ਜੀ,
ਧੰਨ ਧੰਨ ਮਾਤਾ ਤ੍ਰਿਪਤਾ ਜੀ, ਧੰਨ ਧੰਨ ਮਾਤਾ ਤ੍ਰਿਪਤਾ ਜੀ, ਧੰਨ ਧੰਨ ਮਾਤਾ ਤ੍ਰਿਪਤਾ ਜੀ,
ਧੰਨ ਧੰਨ ਮਾਤਾ ਤ੍ਰਿਪਤਾ ਜੀ।
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ, ਧੰਨ ਧੰਨ ਬਾਬਾ ਸ਼੍ਰੀ ਚੰਦ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਇ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ, ਗੁਰੂ ਜਣਿਆ ਮਾਇ, ਗੁਰੂ ਜਣਿਆ ਮਾਇ, ਗੁਰੂ ਜਣਿਆ ਮਾਇ, ਗੁਰੂ ਜਣਿਆ ਮਾਇ। ਧੰਨ ਧੰਨ ਜਨਨੀ ਜਿਨ ਗੁਰੂ ਜਣਿਆ ਮਾਇ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਇ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਪਏ ਹਰਿਆਵਲੇ, ਜਿਨ ਮੇਰਾ ਸਤਿਗੁਰ ਦੇਖਿਆ ਜਾਏ। ਕਹਿੰਦੇ ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਉਹ ਧਰਤੀ ਵੀ ਹਰਿਆ ਹਰਿਆਵਲੀ ਹੋ ਗਈ, ਭਾਗਾਂ ਵਾਲੀ ਹੋ ਗਈ, ਜਿੱਥੇ ਸਤਿਗੁਰੂ ਆਣ ਕੇ ਬੈਠ ਗਏ ਨੇ। ਸੇ ਜੰਤ ਪਏ ਹਰਿਆਵਲੇ, ਉਹ ਜੰਤ ਵੀ, ਉਹ ਮਨੁੱਖ ਵੀ ਹਰਿ ਹਰੇ ਭਰੇ ਹੋ ਗਏ ਨੇ, ਜਿਨ੍ਹਾਂ ਨੇ ਸਤਿਗੁਰਾਂ ਦਾ ਦਰਸ਼ਨ ਕੀਤਾ। ਸਭ ਤੋਂ ਪਹਿਲਾਂ ਕਿਹਨੇ ਦਰਸ਼ਨ ਕੀਤਾ ਜੀ ਗੁਰੂ ਨਾਨਕ ਸਾਹਿਬ ਦਾ? ਦਾਈ ਦੌਲਤਾਂ ਨੇ ਸਭ ਤੋਂ ਪਹਿਲਾਂ।
ਤੋਂ ਪਹਿਲਾਂ ਕਹਿੰਦੀ ਸੀ ਪਿਤਾ ਕਲਿਆਣ ਦਾਸ ਨੂੰ ਕਿ ਜੇ ਪੁੱਤਰ ਹੋਇਆ ਨਾ ਤਾਂ ਮੈਂ ਬੜਾ ਕੁਝ ਲੈਣਾ ਹੀ ਤੇਰੇ ਕੋਲ, ਬੜਾ ਪੈਸਾ ਲੈਣਾ ਤੇਰੇ ਕੋਲ ਮੈਨੂੰ। ਤੇ ਜਦੋਂ ਪੁੱਤਰ ਹੋਇਆ ਤੇ ਦਰਸ਼ਨ ਕਰਕੇ ਨਿਹਾਲ ਹੋ ਗਈ। ਗੱਜ ਕੇ ਆਖੋ ਸਤਨਾਮ ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ।
ਦਰਸ਼ਨ ਦੇਖ ਦੇਖਦਿਆਂ ਸਾਰ ਨਿਹਾਲ ਹੋ ਗਈ ਤੇ ਕਹਿੰਦੀ ਇਹੋ ਜਿਹਾ ਪੁੱਤਰ ਮੇਰੇ ਹੱਥਾਂ ਵਿੱਚ ਕਦੀ ਨਹੀਂ ਹੋਇਆ, ਪਹਿਲਾ ਪੁੱਤਰ ਹੋਇਆ ਇਹੋ ਜਿਹਾ। ਸਾਰੇ ਰੋਂਦੇ ਹੀ ਨੇ, ਇੱਕੋ ਹੀ ਪੁੱਤਰ ਹੋਇਆ ਜਿਹੜਾ ਹੱਸਦਾ ਹੱਸਦਾ ਹੈ। ਤੇ ਪਿਤਾ ਕਲਿਆਣ ਪੁੱਛਦੇ ਵੀ ਮੰਗ ਕੀ ਮੰਗਣਾ ਹੁਣ ਦੱਸ ਦਾਈ ਦੌਲਤਾਂ ਕੀ ਚਾਹੀਦਾ ਤੈਨੂੰ? ਉਹ ਕਹਿੰਦੇ ਮੈਨੂੰ ਹੁਣ ਕੁਛ ਵੀ ਨਹੀਂ ਚਾਹੀਦਾ। ਕੀ ਪਤਾ ਗੁਰੂ ਨਾਨਕ ਸਾਹਿਬ ਨੇ ਕੀ ਦੇਤਾ ਉਹਨੂੰ, ਕਿੰਨਾ ਕੁ ਨਿਹਾਲ ਕਰ ਦਿੱਤਾ। ਉਹ ਸਤਿਗੁਰੂ ਇੱਥੇ ਕਹਿ ਰਹੇ ਨੇ ਉਹ ਜੰਤ ਵੀ ਉਹ ਮਨੁੱਖ ਵੀ ਨਿਹਾਲ ਹੋ ਗਏ ਨੇ ਜਿਨ੍ਹਾਂ ਨੇ ਸਤਿਗੁਰਾਂ ਦਾ ਦਰਸ਼ਨ ਕਰ ਲਿਆ। ਸੇ ਜੰਤ ਪਏ ਹਰਿਆਵਲੇ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਸਤਿਗੁਰ ਦੇਖਿਆ ਜਾਏ, ਸਤਿਗੁਰ ਦੇਖਿਆ ਜਾਏ, ਸਤਿਗੁਰ ਦੇਖਿਆ ਜਾਏ, ਸਤਿਗੁਰ ਦੇਖਿਆ ਜਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਆਪ ਤਰਿਆ ਜਿਨੀ ਡਿਠਾ ਤਿਨਾ ਲੈ ਛਡਾਏ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਆਪ ਤਰਿਆ ਜਿਨੀ ਡਿਠਾ ਤਿਨਾ ਲੈ ਛਡਾਏ। ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਧੋਵੈ ਪਾਏ। ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨ ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਸੋ ਜਨਨੀ ਗੁਰੂ ਜਣਿਆ ਮਾਏ। ਵਾਹਿਗੁਰੂ ਵਾਹਿਗੁਰੂ।